ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਸਭ ਨਾਲੋਂ ਪਹਿਲਾਂ ਹੈਪੀ ਨਵਰਾਤਰੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਹੋਣ ਮੇਰੇ ਪਰਿਵਾਰ ਫੇਸਬੁੱਕ ਫੈਮਿਲੀ ਨੂੰ। ਔਰ ਦੂਸਰੀ ਗੱਲ ਮੈਂ ਤੁਹਾਨੂੰ ਦੱਸ ਦਵਾਂ ਜੀ, ਕੱਲ੍ਹ ਦਾ ਜਸਟ ਇੱਕ ਵੀਡੀਓ ਜਿਹੜਾ ਡਾਲ ਚੁੱਕੀ ਸੀ, ਉਸ ਤੋਂ ਬਾਅਦ ਮੈਂ ਤੁਹਾਨੂੰ ਕੋਈ ਵੀ ਵੀਡੀਓ ਮੇਰਾ ਅਪਡੇਟ ਨਹੀਂ ਹੋਇਆ। ਤੇ ਸੈਕਿੰਡ ਵੀਡੀਓ ਮੇਰੀ ਅਗਲੇ ਦਿਨ ਦੀ ਹੈ ਔਰ ਅੱਜ ਸੋਮਵਾਰ ਦਾ ਦਿਨ ਹੈ। ਤੇ ਇੱਕ ਲਾਈਨਸ ਮੈਂ ਦੁਰਗਾ ਮਈਆ ਜੀ ਦੇ ਬਾਰੇ ਲਿਖੀ ਹੈ, ਤੇ ਉਹ ਪਰਮਾਤਮਾ ਔਰ ਦੁਰਗਾ ਮਈਆ ਜੋ ਵੀ ਹੈ, ਪਰਮਾਤਮਾ ਦੇ ਪ੍ਰਤੀ ਉਹ ਵਿਸ਼ਿੰਗਸ ਪਰਮਾਤਮਾ ਤੁਹਾਡੇ ਲਈ ਬਣਾਈ ਰੱਖੇ। ਤੇ ਹੈਪੀ ਨਵਰਾਤਰੀ, ਜਿੰਨਾ ਵੀ ਟਾਈਮ ਰਵੇ ਤੇ ਬਹੁਤ ਵਧੀਆ ਵਧੀਆ ਰਵੇ। ਤੇ ਅਸੀਂ ਕੱਲ੍ਹ ਕਲਰਸ ਦੀ ਗੱਲ ਕਰ ਰਹੇ ਸੀ ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਕਿ ਅਸੀਂ ਕਲਰਸ ਜਿਹੜਾ ਵੀ ਕੰਬੀਨੇਸ਼ਨਸ ਕਰਾਇਆ ਤੇ ਉਹ ਕਲਰ ਤੁਹਾਨੂੰ ਮੈਂ ਦਿਖਾਉਂਦੀ ਹਾਂ। ਔਰ ਦੇਖੋ ਜੀ, ਇਹ ਕਲਰ ਜੋ ਵੀ ਤੁਹਾਨੂੰ ਸ਼ੋ ਹੋ ਰਿਹਾ। ਪਹਿਲਾਂ ਇੱਥੇ ਨਾ ਲੈਮਨ ਕਲਰ ਸੀ ਔਰ ਲੈਮਨ ਤੋਂ ਬਾਅਦ ਅਸੀਂ ਇਹਦੇ ਵਿੱਚ ਨਾ ਹੁਣ ਥੋੜ੍ਹਾ ਕਲਰ ਜਿਹੜਾ ਉਹ ਮਿੱਟੀ ਰੰਗਾ ਕਰਾ ਦਿੱਤਾ ਹੈ। ਤੇ ਬਾਕੀ ਤੁਸੀਂ ਇੱਕ ਛੋਟਾ ਜਿਹਾ ਉਹ ਸ਼ੋ ਹੁੰਦਾ ਨਜ਼ਰ ਆ ਰਿਹਾ ਹੋਏਗਾ, ਉਹ ਬਲਬ ਦੀ ਸਪੇਸ ਹੈ, ਬਟ ਉਹਨੂੰ ਅਸੀਂ ਆਫ ਕਰਾਂਗੇ ਕਿਉਂਕਿ ਸਾਨੂੰ ਬਲਬ ਦੀ ਸਪੇਸ ਨਹੀਂ, ਕਿਉਂਕਿ ਬਲਬ ਦੀ ਸਪੇਸ ਜਿੱਥੇ ਹੈ ਉੱਥੇ ਮੇਨ ਤੇ ਲੱਗੀ ਹੋਈ ਹੈ। ਤੇ ਬਾਕੀ ਤੁਸੀਂ ਇਹ ਬਕਸੇ ਦੇਖ ਰਹੇ ਹੋਵੋਗੇ, ਇਹ ਜਸਟ ਇਸ ਤਰ੍ਹਾਂ ਹੀ ਬਕਸੇ ਲਗਾਏ ਨੇ। ਥੋੜ੍ਹਾ ਮਤਲਬ ਇਹ ਆਪਣਾ ਕੋਈ ਜ਼ਰੂਰਤਮੰਦ ਸੋ ਚੀਜ਼ਾਂ ਹੁੰਦੀਆਂ ਨੇ, ਉਹਨੂੰ ਉਹਦੇ ਵਿੱਚ ਮਤਲਬ ਸ਼ਿਫਟ ਕਰਨਾ। ਤੇ ਇਹਦੇ ਨਾਲ ਜਿਹੜਾ ਕਿ ਕੰਟਰਾਸਟ ਤੁਸੀਂ ਦੇਖ ਰਹੇ ਹੋਵੋਗੇ, ਪੂਰਾ ਮੈਚਿੰਗ ਹੋ ਗਿਆ। ਇਸ ਕਲਰ ਨੂੰ ਚੁਆਇਸ ਜਿਹੜਾ ਸਾਡਾ ਮੇਨ ਕੀਤਾ ਹੈ, ਉਹ ਸਾਡੇ ਮੇਨ ਜਿਹੜੇ ਵਰਕਰ ਲੱਗੇ ਉਹਨਾਂ ਨੇ ਕੀਤਾ ਹੈ। ਕਿਉਂਕਿ ਮੈਂ ਤਾਂ ਉਹਨਾਂ ਨੂੰ ਕਹਿ ਰਹੀ ਸੀ ਕਿ ਮਤਲਬ ਥੋੜ੍ਹਾ और नीला रंग चलेगा, पीला चलेगा, तो वो मेरे को हंसने लगे, मुझे बोलने लगे कि आजकल मैम वो कलर कौन कराता है, हम आपको कलर करवा कर देंगे तो इंग्लिश कलर होगा। तो ਦੇਖਿਆ ਜਾਵੇ ਤੇ ਇਹ ਉਹਨਾਂ ਦੀ ਚੁਆਇਸ ਦਾ ਹੀ ਕਲਰ ਹੋਇਆ, ਪਰ ਮੇਰੀ ਚੁਆਇਸ ਥੋੜ੍ਹੀ ਸੋ ਸੋ ਸੀ ਇਹਨੂੰ ਲੈ ਕੇ। ਬਟ ਹਾਂ, ਲਗਾਉਣ 'ਚ ਤੇ ਕਰਨ ਦੇ ਵਿੱਚ ਤੇ ਦੇਖਣ 'ਚ ਬਹੁਤ ਫਰਕ ਲੱਗਦਾ, ਫਿਰ ਪਤਾ ਲੱਗਦਾ ਕਿ ਕਲਰ ਦਾ ਕੰਬੀਨੇਸ਼ਨ ਕਿਹੜਾ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ, 4 ਤੋਂ 5 ਸਾਲ ਸਾਡੇ ਮੈਕਸੀਮਮ 3, 3.5 ਸਾਲ ਨਿਕਲ ਗਏ ਸੀ ਕਲਰ ਨੂੰ ਲੈ ਕੇ, ਤੇ ਹੁਣ ਜਾ ਕੇ ਫਿਰ ਦੁਬਾਰਾ ਕਲਰ ਹੋਇਆ। ਬਾਕੀ ਸਾਡੇ ਵਰਕਰ ਬੈਠੇ ਨੇ, ਅੱਜ ਇਹਨਾਂ ਦੀ ਚਾय ਬਹੁਤ ਲੇਟ ਹੋ ਗਈ। क्यों भैया? ਅੱਜ ਚਾय ਬਹੁਤ ਲੇਟ ਹੋ ਗਈ। ਭਈਆ ਨੂੰ ਕੱਲ੍ਹ 10:30 ਚਾਹ ਮਿਲ ਗਈ ਸੀ, ਅੱਜ ਭਈਆ ਦੇ 11:30 ਹੋ ਗਏ। ਤੇ आज थोड़ी मीटिंग भी चल रही थी ना, लेडीज़ मीटिंग चलती है तो फिर मुश्किल हो जाती है थोड़ा। ਸੋ ਬਾਕੀ ਤੁਹਾਨੂੰ ਮੈਂ ਦਿਖਾਨੀ ਹਾਂ, ਔਰ ਸੀੜੀਆਂ ਦੇ ਜਿਹੜਾ ਪੇਂਟ ਹੈ, ਇਹਨੂੰ ਅਸੀਂ ਬਲੈਕ ਮਤਲਬ ਸੀੜੀਆਂ ਦਾ ਕਰਾਂਗੇ ਤੇ ਪ੍ਰਾਈਮਰ ਲਗਾਇਆ ਗੋਲਡਨ ਆਪਣਾ, ਸੌਰੀ, ਬਰਾਊਨ ਕਲਰ ਦਾ, ਕਿ ਤਾਂ ਕਿ ਇਹ ਥੋੜ੍ਹਾ ਮਜ਼ਬੂਤੀ ਵਾਈਜ਼ ਵਧੀਆ ਹੋ ਜਾਵੇ ਤੇ ਇਹਦਾ ਕਲਰ ਜਿਹੜਾ ਲੁੱਕ ਹੈ ਹੋਰ ਵੀ ਜ਼ਿਆਦਾ ਉੱਭਰ ਕੇ ਬਾਹਰ ਆਏ। ਬਾਕੀ ਦੇਖਿਆ ਜਾਵੇ ਟਾਈਲਾਂ ਨੂੰ ਲੈ ਕੇ ਤੇ ਦੇਖੋ, ਟਾਈਲਾਂ ਦੇ ਨਾਲ ਇਹ ਵੀ ਕੰਟਰਾਸਟ ਮਤਲਬ ਪੂਰਾ ਹੋ ਰਿਹਾ ਹੈ।
ਤੇ ਇਸ ਲਈ ਇਹ ਕਲਰ ਚਲੋ ਵਧੀਆ ਰਿਹਾ। ਭਈਆ ਬਹੁਤ ਸਾਰੇ ਕੰਮ ਕਰਦੇ ਨੇ ਲੋਕਾਂ ਦੇ, ਉਹਨਾਂ ਨੂੰ ਪਤਾ ਹੁੰਦਾ ਕਿਹੜੇ ਕਿਹੜਾ ਕਲਰ ਕਿੱਥੇ ਸੈਟਅਪ ਬੈਠੇਗਾ, ਤੇ ਉਸ ਹਿਸਾਬ ਨਾਲ ਉਹਨਾਂ ਨੇ ਦੱਸਿਆ ਤੇ ਅਸੀਂ ਕਰਵਾ ਲਿੱਤਾ। ਬਾਕੀ ਮੈਨੂੰ ਨੀਲਾ ਕਲਰ ਤੇ ਪੀਲਾ ਕਲਰ ਤੇ ਬਾਕੀ ਹਲਕਾ ਪਰਪਲ ਕਲਰ ਵਗੈਰਾ, ਇਹ ਚੀਜ਼ਾਂ ਮੈਨੂੰ ਥੋੜ੍ਹਾ ਕਲਰ ਭਾਉਂਦੀਆਂ ਨੇ, ਤਦ ਮੈਂ ਕਿਹਾ, ਬਟ ਚਲੋ ਕੋਈ ਨਾ, it's okay. ਸੋ ਬਾਕੀ ਪਰਿਵਾਰ Facebook family and YouTube my family, ਆਪਣਾ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ ਤੇ ਇਸ ਤਰ੍ਹਾਂ ਹੀ ਚੈਨਲ ਨੂੰ ਤੁਸੀਂ ਵਧੀਆ ਵਧੀਆ ਦਿੰਦੇ ਰਹੋ, ਤਾਂ ਕਿ ਉਸ ਤੋਂ ਵੀ ਜ਼ਿਆਦਾ ਜਿਹੜਾ ਚੈਨਲ ਹੈ ਤੁਹਾਡੇ ਸਪੋਰਟ ਨਾਲ ਵਧੀਆ ਹੋ ਜਾਵੇ। ਤੇ ਬਾਕੀ ਅਸੀਂ ਟੈਰਿਸ ਦੇ ਵਿੱਚ ਆਏ ਸੀ, ਥੋੜ੍ਹਾ ਭਈਆ ਨੂੰ ਮੈਂ ਚਾय ਵਗੈਰਾ ਦੇਣ ਆਈ ਸੀ ਤੇ ਸੋਚਿਆ ਚਲੋ ਹਲਕੀ ਜਿਹੀ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਅਸੀਂ ਟਾਈਮ ਸਪੈਂਡ ਕਰਦੇ ਹਾਂ। ਸੋ ਬਾਕੀ ਆਪਣਾ ਚੈਨਲ ਦੀ ਜਿਹੜੀ ਗੱਲਬਾਤ ਹੋ ਰਹੀ ਹੈ, ਕੋਸ਼ਿਸ਼ ਪੂਰੀ ਸੀ ਮੇਰੀ ਕਿ ਮੈਂ ਕੱਲ੍ਹ ਦਾ ਵੀਡੀਓ ਤੁਹਾਨੂੰ ਵੀ ਦਿਖਾਵਾਂ, ਬਟ ਮੈਂ ਵੀਡੀਓ ਨਹੀਂ ਦਿਖਾ ਪਾਈ ਕਿਉਂਕਿ ਬਹੁਤ ਸਾਰਾ ਕੰਮ ਦਾ ਜਿਹੜਾ ਹਜੇ ਵੀ ਪੈਂਡਿੰਗ ਪਿਆ ਹੈ, ਬਹੁਤ ਖਲੇਰਾ ਪਿਆ ਹੈ। ਤੇ ਮੈਂ ਤੁਹਾਨੂੰ ਦਿਖਾ ਸਕਦੀ ਕਿ ਦੇਖੋ ਖਲੇਰਾ ਕਿੰਨਾ ਭਰਪੂਰ ਪਿਆ ਹੋਇਆ। ਕਿਤੇ ਵੀ ਅਜੇ ਕੋਈ ਵੀ ਡਸਟਿੰਗ ਵਗੈਰਾ ਸਫਾਈ ਹੋਣ ਦੀ ਸੰਭਾਵਨਾ ਨਹੀਂ ਹੈ। ਤੇ ਦੇਖਿਆ ਜਾਵੇ ਅੰਦਰ ਵੀ ਸੇਮ ਉਹੀ ਪੁਆਇੰਟ, ਡਰਾਇੰਗ ਰੂਮ ਦੇ ਵਿਚਾਰੇ ਦੇ ਵੇਖੋ ਕੀ ਪੋਜੀਸ਼ਨ ਹੋਈ ਦੀ, ਕੀ ਹਾਲਾਤ ਹੋਏ ਦੇ ਹੈ। ਤੇ ਚਲੋ ਕੋਈ ਨਾ, ਖਲੇਰਾ ਪੈ ਕੇ ਹੀ ਸਾਰੇ ਕੰਮ ਘਰ ਦੇ ਮੁੱਕਦੇ ਨੇ, ਬਿਨ ਖਲੇਰੇ ਤੋਂ ਤੇ ਕੁਝ ਵੀ ਨਹੀਂ ਮੁੱਕਦਾ ਹੈਗਾ। ਸੋ ਬਾਕੀ ਚੈਨਲ ਨੂੰ ਪਿਆਰ ਕਰਦੇ ਰਹੋ, ਮੁਹੱਬਤ ਕਰਦੇ ਰਹੋ, ਤੁਹਾਡੇ ਨਾਲ ਗੱਲਬਾਤ ਮੈਂ ਕਰਦੀ ਰਵਾਂਗੀ। So thank you so much, channel ਲਈ ਧੰਨਵਾਦ ਜੀ।